ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, delhi ਦੇ ਰੁਝੇਵਿਆਂ ਤੋਂ ਵਾਪਸ ਆ ਕੇ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਕੱਟੜ ਵਿਰੋਧੀਆਂ ਨੂੰ ਦੋ ਵੱਡੇ ਸਿਆਸੀ ਝਟਕੇ ਦਿੱਤੇ ਨੇ। ਸੋ ਜ਼ਰੂਰ ਚਾਹਾਂਗੇ ਕਿ ਇਸ ਉੱਪਰ ਤੁਸੀਂ ਪੂਰੀ ਜਾਣਕਾਰੀ ਜੋ ਹੈ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਿਓ ਕਿ ਆਖਿਰ ਇਹ ਕਿਹੜੇ ਦੋ ਵੱਡੇ ਸਿਆਸੀ ਝਟਕੇ ਨੇ, ਆਖਿਰ ਕੀ ਹੈ ਇਸ ਪਿੱਛੇ ਦਾ ਪੂਰਾ ਮਾਮਲਾ।
ਹਰਜੋਤ ਜੀ, delhi ਦੇ ਵਿੱਚ ਕਿਉਂਕਿ ਅਰਵਿੰਦ kejariwal ਦੀ ਰਿਹਾਈ, ਉਸ ਤੋਂ ਬਾਅਦ ਬੀਬੀ ਆਤਿਸ਼ੀ ਦੀ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਸਹੁੰ ਚੁਕਾਈ ਜਿਹੜੀ ਅੱਜ ਹੋਣੀ ਹੈ। ਹਾਲਾਂਕਿ ਅੱਜ ਵੀ ਮੁੱਖ ਮੰਤਰੀ ਭਗਵੰਤ ਮਾਨ ਸਹੁੰ ਚੁਕਾਉਣ ਜਿਹੜੀ ਜਿਹੜਾ ਸਮਾਗਮ ਹੈ ਇਸ ਮੌਕੇ delhi ਜਾ ਸਕਦੇ ਨੇ, ਪਰ ਪਿਛਲੇ ਦੋ ਦਿਨਾਂ ਤੋਂ ਭਗਵੰਤ ਮਾਨ ਨੇ ਆਪਣੇ ਕੱਟੜ ਸਿਆਸੀ ਵਿਰੋਧੀਆਂ ਨੂੰ ਵੱਡੇ ਝਟਕੇ ਦਿੱਤੇ ਨੇ। ਇੱਕ ਤਾਂ ਉਹਨਾਂ ਨੇ ਕੱਲ੍ਹ ਇੱਕ meeting ਕੀਤੀ ਬੁੱਢੇ ਦਰਿਆ ਦੇ ਸਫਾਈ ਦੇ ਮਾਮਲੇ ਦੇ ਵਿੱਚ। ਲੁਧਿਆਣਾ ਦੇ ਵਿੱਚ ਜਿਹੜਾ ਬੁੱਢਾ ਦਰਿਆ ਹੈ, ਮੈਂ ਉਹਨੂੰ ਨਾਲਾ ਨਹੀਂ ਕਹਿੰਦਾ, ਬੁੱਢਾ ਦਰਿਆ ਹੈ ਜਿਹੜਾ, ਉਹਦਾ ਪਾਣੀ ਬਹੁਤ ਗੰਦਾ ਹੈ। ਉਦਯੋਗ ਕਰਕੇ, ਲੁਧਿਆਣਾ ਨਗਰ ਨਿਗਮ ਦੀਆਂ ਕਮਜ਼ੋਰੀਆਂ ਕਰਕੇ, ਨਲਾਇਕੀਆਂ ਕਰਕੇ, ਗਲਤੀਆਂ ਕਰਕੇ ਪਾਣੀ ਕਾਲਾ ਖਰਾਬ ਹੋਇਆ ਪਿਆ। ਉਦਯੋਗ ਦਾ ਪਾਣੀ, ਸੀਵਰੇਜ ਦਾ ਪਾਣੀ ਉਹਦੇ ਵਿੱਚ ਆਉਂਦਾ ਰਿਹਾ। ਹੁਣ ਇੱਕ ਨੈਬੂਲਾ ਗਰੁੱਪ ਹੈ, ਨੈਬੂਲਾ ਗਰੁੱਪ ਦੇ ਨਾਲ ਓਜ਼ੋਨ ਟੈਕਨੋਲੋਜੀ ਦੇ ਨਾਲ ਇਸ ਬੁੱਢੇ ਦਰਿਆ ਦੀ ਸਫਾਈ ਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਫੈਸਲਾ ਲਿਆ। ਸੋ ਤਿੰਨ ਫੇਜ਼ 'ਚ ਬੁੱਢੇ ਦਰਿਆ ਦੀ ਸਫਾਈ ਕੀਤੀ ਜਾਣੀ ਹੈ ਔਰ ਇਸ ਮਾਮਲੇ ਤੇ ਮੁੱਖ ਮੰਤਰੀ ਨੇ ਕੱਲ੍ਹ ਇਹ ਵੀ ਕਿਹਾ ਕਿ ਅਸੀਂ ਬਹੁਤ ਜਲਦ ਅਗਲੀ ਰਣਨੀਤੀ ਦਾ ਜਿਹੜਾ ਐਲਾਨ ਕਰਾਂਗੇ ਕਿ ਇੱਕ ਮਿਸ਼ਨ ਦੇ ਤਹਿਤ ਅਸੀਂ ਬੁੱਢੇ ਦਰਿਆ ਨੂੰ ਸਾਫ਼ ਕਰਨਾ ਹੈ। ਹੁਣ ਓਜ਼ੋਨ ਇੱਕ ਅਜਿਹੀ ਗੈਸ ਹੈ ਜਿਹੜੀ ਸੂਰਜ ਦੀਆਂ ਅਲਟਰਾਵਾਇਲਟ ਕਿਰਨਾਂ ਤੋਂ ਸਾਨੂੰ ਬਚਾਉਂਦੀ ਹੈ ਅਸਮਾਨ 'ਚ, ਤੇ ਜੇ ਉਹੀ ਓਜ਼ੋਨ ਪਾਣੀ 'ਚ ਹੋਵੇ ਤੇ ਪਾਣੀ ਸਾਫ਼ ਵੀ ਕਰਦੀ ਹੈ, ਪਾਣੀ ਦੇ ਵਿੱਚ ਕੈਮੀਕਲ ਖਤਮ ਕਰਦੀ ਹੈ, ਮੈਗਨੀਸ਼ੀਅਮ ਹੋ ਗਿਆ, ਆਇਰਨ ਹੋ ਗਿਆ, ਜਿਹੜੇ ਵੀ ਧਾਤਾਂ ਦੇ ਉਹਦੇ ਵਿੱਚ ਤੱਤ ਨੇ ਉਹਨਾਂ ਨੂੰ ਟਰੀਟਮੈਂਟ ਕੀਤਾ ਜਾਂਦਾ ਹੈ, ਇਹਦੇ ਨਾਲ ਪਾਣੀ ਸਾਫ਼ ਹੋ ਜਾਂਦਾ। ਪਰ ਹੁਣ ਇੱਥੇ ਸਵਾਲ ਬਹੁਤ ਵੱਡਾ ਹੈ, ਨੈਬੂਲਾ ਗਰੁੱਪ ਓਜ਼ੋਨ ਤਕਨੀਕ ਦੇ ਨਾਲ ਬੁੱਢਾ ਦਰਿਆ ਸਾਫ਼ ਕਰੂਗਾ, ਤਿੰਨ ਫੇਜ਼ 'ਚ ਸਾਫ਼ ਹੋਣਾ ਹੈ। ਮੇਰਾ ਇਹ ਮੰਨਣਾ ਹੈ ਕਿ ਫੈਸਲਾ ਮੁੱਖ ਮੰਤਰੀ ਭਗਵੰਤ ਮਾਨ ਦਾ ਚੰਗਾ ਹੈ। ਨੈਬੂਲਾ ਗਰੁੱਪ ਨੇ ਜਿਹੜਾ ਜਿਹੜੀ ਯੋਜਨਾ ਦਿੱਤੀ ਹੈ, ਸਰਕਾਰ ਉਹਦੇ ਤੇ ਅੱਗੇ ਵਧੇਗੀ। ਪਰ ਫਿਰ ਵੀ ਮੇਰਾ ਇਹ ਮੰਨਣਾ ਹੈ ਕਿ ਭਗਵੰਤ ਮਾਨ ਦੀਆਂ ਕੋਸ਼ਿਸ਼ਾਂ ਤਾਂ ਨੇ, ਘੱਟੋ ਘੱਟ punjab ਦੇ ਵਿੱਚ bjp ਔਰ ਸਾਰੀਆਂ ਵਿਰੋਧੀ ਧਿਰਾਂ ਕੇਂਦਰ ਸਰਕਾਰ ਤੋਂ ਇਹ ਮੰਗ ਕਰਨ ਕਿ ਕੇਂਦਰ ਸਰਕਾਰ ਘੱਟੋ ਘੱਟ ਪੰਜਾਹ ਹਜ਼ਾਰ ਕਰੋੜ ਰੁਪਇਆ ਬੁੱਢੇ ਦਰਿਆ ਦੇ ਪਾਣੀ ਦੀ ਸਫਾਈ ਲਈ punjab ਨੂੰ ਖਾਸ ਤੌਰ ਤੇ ਦੇਵੇ। ਔਰ ਉਹਦੇ ਨਾਲ ਸਿਰਫ ਲੁਧਿਆਣੇ ਵਾਲਾ ਬੁੱਢਾ ਦਰਿਆ ਨਹੀਂ, ਜਲੰਧਰ ਔਰ ਹੋਰ ਸ਼ਹਿਰਾਂ ਦੇ ਵਿੱਚ ਵੀ ਜਿਹੜੇ ਬੁੱਢੇ ਦਰਿਆ ਬਣ ਚੁੱਕੇ ਨੇ, ਨਦੀਆਂ ਚੋਂ ਉਹਨਾਂ ਸਾਰਿਆਂ ਨੂੰ ਸਾਫ਼ ਕੀਤਾ ਜਾਵੇ। ਕੇਂਦਰ ਘੱਟੋ ਘੱਟ ਪੰਜਾਹ ਹਜ਼ਾਰ ਕਰੋੜ ਪੰਜਾਬ ਨੂੰ ਦੇਵੇ, ਕਿਉਂਕਿ ਜਦੋਂ ਜੈਰਾਮ ਰਮੇਸ਼ ਮੰਤਰੀ ਸੀ ਕੇਂਦਰ 'ਚ, ਉਦੋਂ ਮਨੀਸ਼ ਤਿਵਾੜੀ ਨੇ ਬਹੁਤ ਕੋਸ਼ਿਸ਼ ਕੀਤੀ। ਕਹਿੰਦੇ ਚੀਨ ਤੋਂ ਅਸੀਂ ਮੱਛੀਆਂ ਲਿਆਏ ਹਾਂ, ਚਾਈਨਾ ਤੋਂ, ਉਹ ਮੱਛੀਆਂ ਪਾਣੀ ਸਾਫ਼ ਕਰਨਗੀਆਂ, ਪਰ ਉਹ ਮੱਛੀਆਂ ਹੀ ਸਾਫ਼ ਹੋ ਗਈਆਂ, ਉਹ ਪਤਾ ਹੀ ਨਹੀਂ ਲੱਗਿਆ ਮੱਛੀਆਂ ਗਈਆਂ ਕਿੱਧਰ। ਕਈ ਲੀਡਰ ਆਏ, ਸੁਖਬੀਰ badal ਕਹਿੰਦਾ ਰਿਹਾ ਅਸੀਂ ਬੁੱਢਾ ਦਰਿਆ ਸਾਫ਼ ਕਰ ਦਾਂਗੇ। ਐਮ ਐਲ ਏ ਹਰੀਸ਼ ਰਾਏ ਢਾਂਡਾ ਬਣੇ ਸੀ, ਉਹਨਾਂ ਨੇ ਬੜਾ ਜ਼ੋਰ ਲਾਇਆ, ਗੱਲ ਉਹਨਾਂ ਦੀ ਵੀ ਸੁਣੀ ਨਹੀਂ ਗਈ। ਹੁਣ ਗੁਰਪ੍ਰੀਤ ਗੋਗੀ ਹੈ aam aadmi party ਦਾ ਵਿਧਾਇਕ, ਉਹ ਵੀ ਪੂਰੇ ਜ਼ੋਰ ਲਾ ਰਿਹਾ ਗੁਰਪ੍ਰੀਤ ਗੋਗੀ ਵੀ ਹਰ ਹਾਲਤ ਦੇ ਵਿੱਚ ਅਸੀਂ ਬੁੱਢੇ ਦਰਿਆ ਦੀ ਸਮੱਸਿਆ ਨੂੰ ਠੀਕ ਕਰਨਾ। ਉਹਨੇ ਤਾਂ ਉਦਘਾਟਨ ਵਾਲਾ ਪੱਥਰ ਪੱਟਤਾ ਔਰ ਗੁਰਪ੍ਰੀਤ ਗੋਗੀ ਨੇ ਪੂਰਾ ਲੋਹਾ ਲਿਆ ਹੋਇਆ ਜਿਹੜੇ ਲੁਧਿਆਣਾ ਨਗਰ ਨਿਗਮ ਦੇ ਅਫਸਰ ਨੇ ਉਹਨਾਂ ਦੇ ਨਾਲ, ਔਰ ਉਹ ਚਾਹੁੰਦੇ ਨੇ ਕਿ ਸੀਬੀਆਈ ਕੋਲੇ ਜਾਂਚ ਜਾਵੇ, ਇਹ ਪੈਸਾ ਖਾਧਾ ਗਿਆ ਬੁੱਢੇ ਦਰਿਆ 'ਚ। ਪਰ ਇਹ ਮੁੱਦਾ ਬਹੁਤ ਵੱਡਾ ਹੈ। ਮੈਨੂੰ ਲੱਗਦਾ ਵਿਰੋਧੀ ਪਾਰਟੀਆਂ ਨੂੰ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਨਰਿੰਦਰ modi ਕੋਲੇ ਜਾਣਾ ਚਾਹੀਦਾ ਹੈ ਕਿ ਇੰਨਾ ਲੱਖਾਂ ਕਰੋੜ ਰੁਪਏ ਟੈਕਸ punjab ਜਿਹੜੇ ਦਿੰਦਾ ਹੈ, ਬੁੱਢੇ ਦਰਿਆ ਦੀ ਸਫਾਈ ਤੇ ਖਰਚੇ ਜਾਣ। ਅਗਰ ਪੰਜਾਹ ਹਜ਼ਾਰ ਕਰੋੜ ਬੁੱਢੇ ਦਰਿਆਵਾਂ ਦੀ ਸਫਾਈ ਤੇ ਖਰਚਿਆ ਜਾਵੇ ਤਾਂ ਇਹ ਸਾਫ਼ ਹੋਣਗੇ, ਕਿਉਂਕਿ ਕੇਂਦਰ ਦੀ ਇੱਛਾ ਸ਼ਕਤੀ ਔਰ ਖੁੱਲ੍ਹੇ ਪੈਸੇ ਤੋਂ ਬਿਨਾਂ ਗੱਲ ਬਣਨੀ ਨਹੀਂ। ਇਸ ਕਰਕੇ ਇਹ ਬੜਾ ਜ਼ਰੂਰੀ ਹੈ। ਹੁਣ ਇਹ ਸ਼ੁਰੂਆਤੀ ਤੌਰ ਦੇ ਉੱਤੇ ਭਗਵੰਤ ਮਾਨ ਦੀਆਂ ਕੋਸ਼ਿਸ਼ਾਂ ਨੇ, ਕਿਉਂਕਿ ਪਿਛਲੀਆਂ ਸਰਕਾਰਾਂ ਫੇਲ ਰਹੀਆਂ, captain amrinder ਵੀ ਇਹਦੇ ਤੇ ਫੇਲ ਰਿਹਾ, ਪ੍ਰਕਾਸ਼ ਸਿੰਘ badal ਔਰ ਸੁਖਬੀਰ badal ਵੀ, ਸਾਰਿਆਂ ਨੇ ਬੜੇ ਲੋਲੀਪੌਪ ਦਿੱਤੇ ਲੋਕਾਂ ਨੂੰ ਚੋਣਾਂ ਵੇਲੇ ਵੀ ਕਿ ਅਸੀਂ ਸਾਫ਼ ਕਰਾਂਗੇ। ਕੋਈ ਵਿਜ਼ਨ ਡਾਕੂਮੈਂਟ ਲੈ ਕੇ ਆਇਆ, ਕੋਈ ਲੁਧਿਆਣਾ ਡਾਕੂਮੈਂਟ ਲੈ ਕੇ ਆਇਆ। ਹੁਣ ਭਗਵੰਤ ਮਾਨ ਅੱਗੇ ਬੁੱਢੇ ਦਰਿਆ ਦੀ ਸਫਾਈ ਚੁਣੌਤੀ ਹੈ, ਪਰ ਮੈਨੂੰ ਇਹ ਲੱਗਦਾ ਕਿ ਕੇਂਦਰ ਤੋਂ ਜਦ ਤੱਕ ਪੈਸਾ ਨਹੀਂ ਮਿਲਦਾ, ਇਹ ਇੱਕ ਬਹੁਤ ਵੱਡਾ ਮਿਸ਼ਨ ਹੈ। ਬਾਕੀ ਵੇਖਦੇ ਹਾਂ ਭਗਵੰਤ ਮਾਨ ਕਿਸ ਹੱਦ ਤੱਕ ਇਸ ਮਿਸ਼ਨ 'ਚ ਕਾਮਯਾਬ ਹੁੰਦੇ ਨੇ। ਅਗਰ ਭਗਵੰਤ ਮਾਨ ਬੁੱਢਾ ਦਰਿਆ ਸਾਫ਼ ਕਰ ਗਿਆ ਤੇ ਫਿਰ ਰਾਜਨੀਤਿਕ ਤੌਰ ਤੇ ਵੀ ਭਗਵੰਤ ਮਾਨ ਬਾਕੀਆਂ ਨੂੰ ਸਾਫ਼ ਕਰ ਦੂ, ਕਿਉਂਕਿ ਸਾਡੇ ਜਿਹੜੇ ਵਿਰੋਧੀ ਲੀਡਰ ਨੇ ਕਈ ਵਾਰ ਉਹਨਾਂ ਦੇ ਨਿਸ਼ਾਨੇ ਤੇ ਭਗਵੰਤ ਮਾਨ ਪੂਰੀ ਤਰ੍ਹਾਂ ਨਾਲ ਰਹਿੰਦਾ। ਹੁਣ ਠੀਕ ਉਸੇ ਤਰ੍ਹਾਂ ਜਿਵੇਂ ਜਦੋਂ navjot Singh sidhu ਮੰਤਰੀ ਸੀ ਤੇ ਉਹ ਸਾਰਿਆਂ ਦੇ ਨਿਸ਼ਾਨੇ ਤੇ ਰਹਿੰਦਾ ਸੀ। ਅਸਲ 'ਚ ਜਦੋਂ ਜਦੋਂ ਇਮਾਨਦਾਰ ਲੀਡਰ ਜਾਂ ਇਮਾਨਦਾਰ ਮੁੱਖ ਮੰਤਰੀ ਕੁਝ ਕਰਨਾ ਚਾਹੁੰਦਾ ਤੇ ਬਹੁਤ ਸਾਰੀਆਂ ਸਿਸਟਮੈਟਿਕ ਰੁਕਾਵਟਾਂ ਕਹੂੰ ਮੈਂ, ਕਿਉਂਕਿ ਸਾਡਾ ਸਿਸਟਮ ਇਹੋ ਜਿਹਾ। ਸੋ ਸਿਸਟਮ ਦੀਆਂ ਮਾੜੀਆਂ ਸਿਸਟਮੈਟਿਕ, ਭਾਵੇਂ ਸਿਸਟਮੈਟਿਕ ਦਾ ਮਤਲਬ ਹੁੰਦਾ ਕਿ ਸਾਰਾ ਕੁਝ ਤਰਤੀਬਵਾਰ ਹੈ, ਪਰ ਸਾਡੇ ਸਿਸਟਮ 'ਚ ਕੁਝ ਵੀ ਤਰਤੀਬਵਾਰ ਨਹੀਂ ਹੈ। ਇਸ ਕਰਕੇ ਬਹੁਤ ਸਾਰੀਆਂ ਰੁਕਾਵਟਾਂ ਜਿਹੜੀਆਂ ਨੇ ਉਹ ਰਸਤੇ 'ਚ ਆਉਂਦੀਆਂ ਨੇ। ਦੇਖਦੇ ਹਾਂ ਭਗਵੰਤ ਮਾਨ ਹੁਣ ਇਹਨਾਂ ਰੁਕਾਵਟਾਂ ਨੂੰ ਕਿਵੇਂ ਪਾਰ ਕਰਦੇ ਨੇ। ਢਾਈ ਸਾਲ ਦਾ ਕਾਰਜਕਾਲ ਲਗਭਗ ਬਾਕੀ ਹੈ। ਅਗਰ ਭਗਵੰਤ ਮਾਨ ਢਾਈ ਸਾਲਾਂ 'ਚ ਬੁੱਢੇ ਦਰਿਆ ਦਾ ਪਾਣੀ ਚਿੱਟਾ ਕਰ ਦਿੰਦਾ ਹੈ, ਬੁੱਢਾ ਦਰਿਆ ਨਵੇਂ ਸਿਰੇ ਤੋਂ ਨਜ਼ਰ ਆਉਣ ਲੱਗ ਜਾਂਦਾ ਹੈ, ਤੇ ਫਿਰ ਬੁੱਢੇ ਦਰਿਆ ਦਾ ਸਾਫ਼ ਪਾਣੀ ਮੁੱਖ ਮੰਤਰੀ ਦੇ ਅਹੁਦੇ ਵੱਲ ਨੂੰ ਜਾਂਦਾ। ਇਸ ਕਰਕੇ ਬਹੁਤ ਵੱਡੀ ਚੁਣੌਤੀ ਹੈ ਭਗਵੰਤ ਮਾਨ ਹੁਣ ਅੱਗੇ ਵੀ। ਔਰ ਇੱਕ ਵੱਡਾ ਫੈਸਲਾ ਭਗਵੰਤ ਮਾਨ ਨੇ ਦੋ ਦਿਨ ਪਹਿਲਾਂ ਵੀ ਕਰਤਾ। ਸਾਨੂੰ ਸਾਰਿਆਂ ਨੂੰ ਪਤਾ ਹੈ ਜਦੋਂ ਜਰਮਨੀ ਭਗਵੰਤ ਮਾਨ ਗਏ ਤੇ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਬੀ ਐਮ ਡਬਲਿਊ ਦੇ ਅਧਿਕਾਰੀਆਂ ਦੇ ਨਾਲ ਸਾਡੀ meeting ਹੋਈ ਹੈ ਤੇ ਉਹ ਪੰਜਾਬ 'ਚ ਆਪਣਾ ਪ੍ਰੋਜੈਕਟ ਸ਼ੁਰੂ ਕਰ ਸਕਦੇ ਨੇ। ਤੇ ਕਈ ਪੰਜਾਬ ਦੇ ਲੀਡਰਾਂ ਨੇ ਭਗਵੰਤ ਮਾਨ ਦਾ ਮਜ਼ਾਕ ਉਡਾਇਆ। ਸੋ ਇਹ ਆਮ ਤੌਰ ਤੇ ਹੁੰਦਾ ਜਦੋਂ ਕੋਈ ਸਧਾਰਨ ਵਿਅਕਤੀ, ਕਿਉਂਕਿ ਜੱਦੀ ਪੁਸ਼ਤੀ ਤਾਂ ਐਮਐਲਏ ਵੀ ਨਹੀਂ ਰਿਹਾ ਭਗਵੰਤ ਮਾਨ, ਦੋ ਕੁ ਵਾਰ ਦਾ ਐਮਪੀ ਰਿਹਾ ਤੇ ਮੁੱਖ ਮੰਤਰੀ ਬਣ ਗਿਆ। ਸੋ ਜਦੋਂ ਕੋਈ ਸਧਾਰਨ ਵਿਅਕਤੀ ਆ ਕੇ ਮੁੱਖ ਮੰਤਰੀ ਬਣਦਾ ਤੇ ਜਿਹੜੇ ਰੱਜੇ ਰਜਾਏ ਪੁਰਾਣੇ ਲੀਡਰ ਹੁੰਦੇ ਨੇ, ਉਹਨਾਂ ਤੋਂ ਗੱਲ ਪਚਦੀ ਨਹੀਂ, ਇਹ ਇਹ ਤਾਂ ਦੁਨੀਆ ਜਾਣਦੀ ਹੈ। ਸੋ ਇਸ ਕਰਕੇ ਭਗਵੰਤ ਮਾਨ ਨੂੰ ਖੂਬ ਨਿਸ਼ਾਨੇ ਤੇ ਲਿਆ। ਕਿਸੇ ਨੇ ਭਗਵੰਤ ਮਾਨ ਨੂੰ ਕੀ ਕਿਹਾ, ਕਿਸੇ ਨੇ ਕੀ ਕਿਹਾ। ਇੱਕ ਭਗਵੰਤ ਮਾਨ ਦਾ ਵਿਰੋਧੀ ਬੜੇ ਟਵੀਟ ਕਰਦਾ ਭਾਈ, ਉਹਨੇ ਵੀ ਕਹਿਤਾ ਕਿ ਭਗਵੰਤ ਮਾਨ ਝੂਠ ਬੋਲਦਾ ਹੈ। ਤੇ ਕੱਲ ਪਰਸੋਂ ਭਗਵੰਤ ਮਾਨ ਨੇ ਫੋਟੋਆਂ ਜਾਰੀ ਕਰਤੀਆਂ ਕਿ B M W B B M W ਵਾਲੇ ਆ ਗਏ। ਇਹ ਕਾਰਾਂ ਵੀ ਬਣਾਉਂਦੇ ਨੇ, ਪਰ ਉੱਨੀ ਸੌ ਸੱਤ ਜਾਂ ਉੱਨੀ ਸੌ ਤੇਰਾਂ 'ਚ ਇਹਨਾਂ ਨੇ ਜਿਹੜੇ ਏਅਰਕ੍ਰਾਫਟ ਨੇ ਉਹਨਾਂ ਦੀਆਂ ਮੋਟਰਾਂ ਮੋਟਰਾਂ ਇੰਜਣ ਬਣਾਉਣੇ ਸ਼ੁਰੂ ਕੀਤੇ ਸੀ। ਸੋ ਕੰਪਨੀ ਬਹੁਤ ਵੱਡੀ ਅੱਜ ਕੱਲ੍ਹ ਕਾਰਾਂ ਬਣਾਉਂਦੀ। ਹੁਣ ਇਹਨਾਂ ਨੇ ਸਪੇਅਰ ਪਾਰਟ ਬਣਾਉਣ ਦੀ ਫੈਕਟਰੀ ਹੈ ਜਿਹੜੀ ਉਹ ਲਾਉਣੀ ਹੈ ਰਾਜਪੁਰੇ ਦੇ ਵਿੱਚ, ਔਰ ਲਗਭਗ ਗੱਲ ਤੈਅ ਹੋ ਗਈ, ਭਗਵੰਤ ਮਾਨ ਅਗਲੇ ਮਹੀਨੇ ਸ਼ੁਰੂਆਤ ਕਰਾਉਣਗੇ। ਹੁਣ ਜਦੋਂ B M W parts ਬਣਾਉਣ ਦਾ ਕਾਰਖਾਨਾ ਪੰਜਾਬ 'ਚ ਲਾਊਗਾ ਤੇ ਮੈਨੂੰ ਲੱਗਦਾ ਉਹਨਾਂ ਲੀਡਰਾਂ ਦੇ ਲਈ ਬੜਾ ਔਖਾ ਹੋਊਗਾ ਉਹ ਦਿਨ ਜਿਹੜੇ ਕਹਿੰਦੇ ਸੀ ਭਗਵੰਤ ਮਾਨ ਝੂਠ ਬੋਲਦਾ। ਸੋ ਇਸ ਕਰਕੇ ਸਾਡੇ ਲੀਡਰ ਨੇ ਜਿਹੜੇ ਕਈ ਵਾਰੀ ਉਹ ਵੀ ਅੱਧੀ ਅਧੂਰੀ ਜਾਣਕਾਰੀ ਦੇ ਨਾਲ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਟਵੀਟ ਕਰ ਦਿੰਦੇ ਨੇ। ਸੋ ਸੋਸ਼ਲ ਮੀਡੀਆ ਤੇ ਟਵੀਟ ਕਰਨ ਤੋਂ ਪਹਿਲਾਂ ਵੀ ਥੋੜ੍ਹਾ ਬਹੁਤਾ ਵਿਚਾਰ ਕਰ ਲੈਣਾ ਚਾਹੀਦਾ। ਕਈ ਵਾਰੀ ਸਿਆਣੇ ਕਹਿੰਦੇ ਨੇ ਕਾਹਲੀ ਅੱਗੇ ਟੋਏ। ਸੋ ਹੁਣ ਜਿਸ ਦਿਨ ਭਗਵੰਤ ਮਾਨ ਨੇ B M W ਦੇ ਪ੍ਰੋਜੈਕਟ ਦੀ ਸ਼ੁਰੂਆਤ ਕਰਤੀ, ਕਿਉਂਕਿ ਕਈ ਲੀਡਰ ਤਾਂ ਇਹ ਕਹਿੰਦੇ ਸੀ ਕਿ ਉਹਨਾਂ ਦਾ ਕੋਈ ਵਿਚਾਰ ਹੀ ਨਹੀਂ ਪੰਜਾਬ 'ਚ, ਹੁਣ ਉਹਨਾਂ ਦੇ ਤਾਂ ਅਧਿਕਾਰੀ ਵੀ ਮੁਲਾਕਾਤ ਕਰ ਗਏ ਮੁੱਖ ਮੰਤਰੀ ਨਾਲ। ਸੋ ਇਹ B M W ਦਾ ਪੰਜਾਬ ਆਉਣਾ ਚੰਗੀ ਗੱਲ ਹੈ। ਪਹਿਲਾਂ ਟਾਟਾ ਸਟੀਲ ਆਏ, ਹੋਰ ਉਦਯੋਗ ਪੰਜਾਬ 'ਚ ਆ ਸਕਦੇ ਨੇ, ਪਰ ਫਿਰ ਗੱਲ ਉੱਥੇ ਹੀ ਹੈ, ਜਦ ਤੱਕ modi ਸਾਹਿਬ ਦੀ ਸਰਕਾਰ ਕੇਂਦਰ ਵਾਲੀ ਪੰਜਾਬ ਨੂੰ ਟੈਕਸ ਬੈਨੀਫਿਟ ਸਟੇਟ ਨਹੀਂ ਬਣਾਉਂਦੀ, ਜਿਵੇਂ ਹਿਮਾਚਲ ਦੇ ਹਿੱਸੇ ਨੇ ਬੱਦੀ ਵਾਲੇ, ਅਗਰ ਪੰਜਾਬ ਦੇ ਇੱਕ ਦੋ ਹਿੱਸਿਆਂ ਨੂੰ ਟੈਕਸ ਬੈਨੀਫਿਟ ਸਟੇਟ ਐਲਾਨ ਦਿੱਤਾ ਜਾਵੇ ਤੇ ਪੰਜਾਬ ਬਹੁਤ ਤਰੱਕੀ ਕਰ ਸਕਦਾ, ਫਿਰ ਹੋਰ ਵੀ ਬਹੁਤ ਵੱਡੇ ਵੱਡੇ ਕਾਰਖਾਨੇ ਪੰਜਾਬ 'ਚ ਆ ਸਕਦੇ ਨੇ। ਸੋ ਫਿਰ ਅਸੀਂ ਤਕੜੇ ਹੋ ਕੇ ਪੰਜਾਬੀ ਜਿਹੜੇ ਨੇ ਉਹ ਆਰਥਿਕਤਾ ਨੂੰ ਆਪਣੀ ਨੂੰ ਹੋਰ ਤਕੜਾ ਕਰ ਸਕਦੇ ਨੇ। ਸੋ ਇਸ ਕਰਕੇ ਦੋ ਵੱਡੀਆਂ ਮੰਗਾਂ ਹਮੇਸ਼ਾ ਨੇ ਕੇਂਦਰ ਕੋਲੇ, ਪੈਸਾ ਕੇਂਦਰ ਪੰਜਾਬ ਨੂੰ ਦਵੇ, ਅਸੀਂ ਅੱਤਵਾਦ ਦੇ ਪੀੜਤ ਰਹੇ ਹਾਂ, ਅਸੀਂ ਜਾਂ ਨਸ਼ਿਆਂ ਦੇ ਅਟੈਕ ਦੇ ਪੀੜਤ ਹਾਂ, ਅਸੀਂ ਯੁੱਧ ਲੱਗਦਾ ਪਾਕਿਸਤਾਨ ਵਾਲੇ ਪਾਸਿਓਂ ਤਾਂ ਅਸੀਂ ਪੀੜਤ ਹਾਂ। ਸੋ ਅਸੀਂ ਪੀੜਤ ਹੀ ਪੀੜਤ ਹਾਂ ਪੰਜਾਬੀ। ਸੋ ਕਿਸੇ ਵੀ ਕੇਂਦਰ ਸਰਕਾਰ ਨੇ ਅੱਜ ਤੱਕ ਚੱਜ ਨਾਲ ਬਾਂਹ ਨਹੀਂ ਫੜੀ। ਸੋ ਕੇਂਦਰ ਵਾਲੇ ਕਹਿੰਦੇ ਬਸ ਵੋਟਾਂ ਦੇਈ ਚੱਲੋ, ਬਾਕੀ ਤਾਂ ਅਸੀਂ ਦੇਖਾਂਗੇ ਕੀ ਕਰਨਾ ਕੀ ਨਹੀਂ ਕਰਨਾ। ਸੋ ਇਸ ਕਰਕੇ B M W ਦੀਆਂ ਗੱਡੀਆਂ ਦੇ ਪਾਰਟਸ ਬਣਾਉਣ ਦਾ, ਸੋ ਗੱਡੀਆਂ ਦੇ ਪੁਰਜ਼ੇ ਬਣਨੇ ਆ, ਸੋ ਇਹ ਜਦੋਂ ਸ਼ੁਰੂ ਹੋ ਗਿਆ ਪੰਜਾਬ 'ਚ, ਇਹਦੇ ਨਾਲ ਹੋਰ ਵੀ ਜਿਹੜੇ ਉਦਯੋਗਿਕ ਘਰਾਣੇ ਨੇ ਉਹ ਪੰਜਾਬ ਵੱਲ ਆ ਸਕਦੇ ਨੇ। ਪਹਿਲਾਂ ਵੀ ਪੰਜਾਬ 'ਚ ਬਹੁਤ ਸਾਰੀਆਂ ਕਾਰ ਕੰਪਨੀਆਂ ਦੇ ਉਹਨਾਂ ਦੇ ਪੁਰਜੇ, ਪਾਰਟਸ ਨੇ ਜਿਹੜੇ ਉਹ ਬਣਦੇ ਨੇ, ਲੁਧਿਆਣੇ 'ਚ ਵੀ ਬਣਦੇ ਨੇ। ਸੋ ਹੋਰ ਔਰ ਸਾਡੇ ਪੰਜਾਬ ਦੇ ਵਿੱਚ ਤਾਂ ਸਰਹੰਦ ਵਾਲਾ ਪਾਸਾ, ਫਤਿਹਗੜ੍ਹ ਸਾਹਿਬ ਵਾਲਾ ਪਾਸਾ, ਇੱਥੇ ਜਿਹੜੀਆਂ ਟਰੱਕ ਬੱਸਾਂ ਦੀਆਂ ਬੋਡੀਆਂ ਲੱਗਦੀਆਂ, ਜਾਂ ਜਲੰਧਰ ਵਾਲਾ ਇਲਾਕਾ, ਇਹ ਤਾਂ ਪੂਰੇ ਉੱਤਰ ਭਾਰਤ 'ਚੋਂ ਟਰੱਕ ਇੱਧਰ ਆਉਂਦੇ ਨੇ, ਜੰਮੂ ਕਸ਼ਮੀਰ ਤੋਂ ਇੱਧਰ ਟਰੱਕ ਆਉਂਦੇ ਨੇ ਬੋਡੀਆਂ ਲਵਾਉਣ। ਔਰ ਬੁਲਟ ਪ੍ਰੂਫ ਜਿਹੜੀਆਂ ਗੱਡੀਆਂ ਬਣਦੀਆਂ ਉਹ ਵੀ ਸਾਡੇ ਜਲੰਧਰ ਵਾਲੇ ਪਾਸੇ, ਫਤਿਹਗੜ੍ਹ ਸਾਹਿਬ ਵਾਲੇ ਪਾਸੇ, ਇਹ ਵੀ ਚੰਗਾ ਕੰਮ ਹੈ। ਸੋ ਇਹ ਦੋਵੇਂ ਅਜਿਹੇ ਫੈਸਲੇ ਨੇ ਜਿਹਨੇ ਕਿਤੇ ਨਾ ਕਿਤੇ ਇੱਕ ਵਾਰ ਮੁੜ ਤੋਂ ਕੁਝ ਦਿਨਾਂ ਤੋਂ ਜਿਹੜੇ ਭਗਵੰਤ ਮਾਨ ਰੁੱਝੇ ਹੋਏ ਸੀ ਦਿੱਲੀ ਵਾਲੇ ਪਾਸੇ, ਔਰ ਮੈਂ ਦੇਖਿਆ ਪੰਜਾਬ 'ਚ ਕਈ ਜਗ੍ਹਾ ਤੇ ਪੁੱਠੀਆਂ ਸਿੱਧੀਆਂ ਖਬਰਾਂ ਵੀ ਭਗਵੰਤ ਮਾਨ ਦੀ ਮੁੱਖ ਮੰਤਰੀਸ਼ਿਪ ਨੂੰ ਲੈ ਕੇ ਚੱਲ ਰਹੀਆਂ ਸੀ। ਸੋ ਇਹਨਾਂ ਦੋ ਫੈਸਲਿਆਂ ਦੇ ਨਾਲ ਮੈਂ ਇਹ ਕਹੂੰਗਾ ਕਿ ਭਗਵੰਤ ਮਾਨ ਨੇ ਜਿਹੜੇ ਸਿਆਸੀ ਵਿਰੋਧੀ ਹੈ ਇੱਕ ਵਾਰ ਫੇਰ ਉਹਨਾਂ ਨੂੰ ਕਰਾਰਾ ਜਵਾਬ ਦਿੱਤਾ ਹੈ, ਜਾਂ ਕੁਝ ਲੋਕ ਤੜਫੇ ਵੀ ਹੋਣਗੇ ਆ ਜਿਹੜੇ ਦੋ ਫੈਸਲੇ ਹੋਏ ਨੇ, ਭਾਵੇਂ ਵੇਖਣ ਨੂੰ ਇਹ ਛੋਟੇ ਲੱਗਦੇ ਨੇ ਪਰ ਇਹ ਵੱਡੇ ਫੈਸਲੇ ਨੇ। ਔਰ ਮੈਂ ਅਖੀਰ 'ਚ ਇਹ ਵੀ ਕਹਿਣਾ ਚਾਹੂੰਗਾ, ਜਿਹੜੇ ਇੱਕ ਕਾਲੇ ਪਾਣੀਆਂ ਦਾ ਲੋਕ ਮੋਰਚਾ ਚਲਾ ਰਹੇ ਨੇ, ਉਹ ਜ਼ਰੂਰ ਉਹਨਾਂ ਦਾ ਅਭਿਆਨ ਚੰਗਾ ਹੈ, ਉਹਦੀ ਤਾਰੀਫ ਕਰਨੀ ਬਣਦੀ ਹੈ। ਜ਼ਰੂਰ ਕਾਲੇ ਪਾਣੀਆਂ ਦੇ ਖਿਲਾਫ ਲੜਾਈ ਲੜੋ ਤਾਂ ਕਿ ਸਾਡੇ ਪਾਣੀ ਸਾਫ਼ ਹੋਣ। ਪਰ ਵਿੱਚੋਂ ਵਿੱਚੋਂ ਆਵਾਜ਼ਾਂ ਆਈਆਂ ਪਿਛਲੇ ਸਮਿਆਂ 'ਚ ਕਿ ਅਸੀਂ ਬੁੱਢੇ ਦਰਿਆ ਨੂੰ ਬੰਦ ਕਰ ਦਾਂਗੇ, ਇਹ ਗਲਤ ਹੈ। ਸੋ ਬੁੱਢਾ ਦਰਿਆ ਬੰਦ ਨਹੀਂ ਕੀਤਾ ਜਾਣਾ ਚਾਹੀਦਾ। ਅਗਰ ਬੁੱਢੇ ਦਰਿਆ ਨੂੰ ਬੰਦ ਕਰੋਗੇ ਤੇ ਸ਼ਹਿਰ ਦੇ ਵਿੱਚ ਲੋਕਾਂ ਦੇ ਘਰਾਂ 'ਚ ਪਾਣੀ ਜਾਊਗਾ। ਸੋ ਇਸ ਕਰਕੇ ਲੜਾਈ ਹੈ ਜਿਹੜੀ ਉਹ ਸਿਸਟਮ ਦੇ ਨਾਲ, ਅਫਸਰਾਂ ਦੇ ਨਾਲ, ਕਾਰਜਸ਼ੈਲੀ ਨੂੰ ਲੈ ਕੇ ਲੜੋ, ਨਾ ਕਿ ਬੁੱਢਾ ਦਰਿਆ ਬੰਦ ਕਰਨਾ ਕੋਈ ਹੱਲ ਹੈ। ਔਰ ਬੁੱਢਾ ਦਰਿਆ ਬੰਦ ਹੋ ਵੀ ਨਹੀਂ ਸਕਦਾ ਕਿਉਂਕਿ ਬਹੁਤ ਸਾਰੇ ਲੋਕ ਖੜ੍ਹੇ ਨੇ। ਅਗਰ ਕੋਈ ਇਸ ਤਰ੍ਹਾਂ ਦੀ ਕੋਸ਼ਿਸ਼ ਕਰੂਗਾ ਤੇ ਸਾਡੀਆਂ ਅਦਾਲਤਾਂ, ਸਾਡੀ ਪੁਲਿਸ, ਸੋ ਬਹੁਤ ਸਾਰੇ ਰਾਹ ਨੇ ਆਮ ਲੋਕਾਂ ਕੋਲੇ ਵੀ, ਕਿਉਂਕਿ ਅਗਰ ਬੁੱਢਾ ਦਰਿਆ ਕੁਝ ਲੋਕ ਭਰਦੇ ਨੇ ਆ ਕੇ ਤੇ ਬਹੁਤ ਸਾਰੇ ਲੋਕਾਂ ਦੇ ਘਰਾਂ 'ਚ ਪਾਣੀ ਆਉਣ ਦਾ ਖਤਰਾ ਜਿਹੜਾ ਉਹ ਬਣ ਸਕਦਾ ਹੈ। ਸੋ ਇਸ ਕਰਕੇ ਇਹ ਦੋਵੇਂ ਵੱਡੇ ਫੈਸਲੇ ਨੇ ਜਿਹੜੇ ਪੰਜਾਬ ਦੇ ਵਿੱਚ ਮੈਂ ਕਹਿ ਸਕਦਾ ਇਹਨਾਂ ਤੇ ਆਉਂਦੇ ਦਿਨਾਂ 'ਚ ਹੋਰ ਡਿਬੇਟ ਵੀ ਹੋਏਗੀ।
Dalla ਜੀ, ਦਿੱਲੀ ਦੀ ਮੁੱਖ ਮੰਤਰੀ ਬੀਬੀ ਆਤਿਸ਼ੀ ਅੱਜ ਆਪਣੇ ਅਹੁਦੇ ਦੀ ਸਹੁੰ ਚੱਕ ਸਕਦੇ ਨੇ। ਸੋ ਕਿਹੜੇ-ਕਿਹੜੇ ਲੀਡਰ, ਕਿਹੜੇ-ਕਿਹੜੇ ਵੱਡੇ ਸਿਆਸੀ ਚਿਹਰੇ, ਕਿਹੜੇ ਮੰਤਰੀ ਜੋ ਹੈ ਇਸ ਸਮਾਗਮ ਵਿੱਚ ਮੌਜੂਦ ਰਹਿ ਸਕਦੇ ਨੇ? ਸਹੁੰ ਚੁੱਕ ਸਮਾਗਮ ਬਾਰੇ ਹੋਰ ਵੀ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਿਓ।
ਦੇਖੋ, ਅੱਜ ਸਹੁੰ ਚੱਕਣੀ ਹੈ ਬੀਬੀ ਆਤਿਸ਼ੀ ਨੇ ਦਿੱਲੀ ਦੇ ਮੁੱਖ ਮੰਤਰੀ ਦੇ ਤੌਰ ਤੇ, ਔਰ ਇਸ ਤੋਂ ਪਹਿਲਾਂ ਵੀ ਦਿੱਲੀ ਦੇ ਵਿੱਚ ਇੱਕ ਮਹਿਲਾ ਮੁੱਖ ਮੰਤਰੀ ਰਹੀ ਹੈ ਕਾਫੀ ਲੰਮਾ ਸਮਾਂ, ਬੀਬੀ ਸ਼ੀਲਾ ਦੀਕਸ਼ਿਤ। ਉਸ ਤੋਂ ਬਾਅਦ ਹੁਣ ਮੁੱਖ ਮੰਤਰੀ ਰਹਿਣਗੇ ਬੀਬੀ ਆਤਿਸ਼ੀ। ਸੁਸ਼ਮਾ ਸਵਰਾਜ ਵੀ ਇੱਕ ਵਾਰ bjp ਨੇ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਦਿੱਲੀ ਦੇ ਵਿੱਚ ਉਹਨਾਂ ਨੂੰ ਅੱਗੇ ਕੀਤਾ ਸੀ, ਪਰ ਉਸ ਵੇਲੇ ਸ਼ੀਲਾ ਦੀਕਸ਼ਿਤ ਦੁਬਾਰਾ ਮੁੱਖ ਮੰਤਰੀ ਬਣੇ। ਹਾਲਾਂਕਿ ਉਸ ਤੋਂ ਪਹਿਲਾਂ ਸਾਹਿਬ ਸਿੰਘ ਵਰਮਾ ਔਰ ਹੋਰ ਕਈ ਵੱਡੇ ਵੱਡੇ ਲੀਡਰ ਦਿੱਗਜ ਦਿੱਲੀ ਦੇ ਵਿੱਚ ਬਤੌਰ ਮੁੱਖ ਮੰਤਰੀ ਆਪਣੀਆਂ ਸੇਵਾਵਾਂ ਦੇ ਚੁੱਕੇ ਨੇ। ਸੋ ਅਰਵਿੰਦ kejariwal ਤੋਂ ਬਾਅਦ ਇੱਕ ਵਾਰ ਫੇਰ ਇੱਕ ਮਹਿਲਾ ਮੁੱਖ ਮੰਤਰੀ ਅੱਜ ਸਹੁੰ ਚੱਕੇਗੀ ਔਰ ਉਮੀਦ ਇਹ ਕੀਤੀ ਜਾ ਜਾ ਰਹੀ ਹੈ ਕਿ ਚਾਰ ਪੰਜ ਪੰਜ ਮੰਤਰੀ ਨੇ ਜਿਹੜੇ ਦਿੱਲੀ ਦੀ ਸਰਕਾਰ ਦੇ ਵਿੱਚ, ਨਵੇਂ ਸਿਰੇ ਤੋਂ ਮੰਤਰੀ ਮੰਡਲ ਦਾ ਗਠਨ ਵੀ ਕਰ ਸਕਦੀ ਹੈ ਦਿੱਲੀ ਦੀ ਸਰਕਾਰ, ਕਿਉਂਕਿ ਜਿਹੜੇ ਚੁਣੇ ਹੋਏ ਵਿਧਾਇਕ ਨੇ ਉਹਨਾਂ ਦਾ ਕਰੀਬ ਦਸ ਪਰਸੈਂਟ ਇੱਕ ਮੰਤਰੀ ਮੰਡਲ ਬਣ ਸਕਦਾ ਹੈ। ਸੋ ਹੁਣ ਚਾਰ ਪੰਜ ਮੰਤਰੀ ਆ ਜਿਹੜੇ ਉਹ ਸਹੁੰ ਚੁੱਕਣਗੇ। ਪੁਰਾਣੇ ਮੰਤਰੀ ਵੀ ਬਰਕਰਾਰ ਰੱਖੇ ਜਾ ਸਕਦੇ ਨੇ, ਬਦਲੇ ਵੀ ਜਾ ਸਕਦੇ ਨੇ। ਇਸ ਵੇਲੇ ਦਿੱਲੀ ਦੇ ਮੰਤਰੀ ਮੰਡਲ ਦੇ ਵਿੱਚ ਕਿਉਂਕਿ ਦੋ ਸੀ ਜਿਹੜੇ ਸਾਡੇ ਦਲਿਤ ਚਿਹਰੇ, ਰਜਿੰਦਰਪਾਲ ਅਤੇ ਰਾਜਕੁਮਾਰ ਆਨੰਦ, ਇਹ ਦੋਵੇਂ ਸਾਡੇ ਜਿਹੜੇ ਉੱਥੋਂ ਦੇ ਲੀਡਰ ਸੀ, ਇਹ ਆਪਣਾ ਅਸਤੀਫਾ ਦੇ ਚੁੱਕੇ ਸੀ ਵੱਖ-ਵੱਖ ਕਾਰਨਾਂ ਕਰਕੇ। ਸੋ ਹੁਣ ਦੋ ਨਵੇਂ ਦੋ ਨਵੇਂ ਜਿਹੜੇ ਦਲਿਤ ਭਾਈਚਾਰੇ ਦੇ ਲੀਡਰ ਨੇ, ਉਹਨਾਂ ਨੂੰ ਵੀ ਮੰਤਰੀ ਮੰਡਲ ਦੇ ਵਿੱਚ ਥਾਂ ਮਿਲ ਸਕਦੀ ਹੈ। ਸੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਵੀ, ਅਰਵਿੰਦ kejariwal ਵੀ, ਉਚੇਚੇ ਤੌਰ ਤੇ ਸਾਰੀ ਵੱਡੀ ਲੀਡਰਸ਼ਿਪ aam aadmi ਪਾਰਟੀ ਦੀ ਅੱਜ ਮੌਜੂਦ ਰਹਿ ਸਕਦੀ ਹੈ। ਔਰ ਜਦੋਂ ਤੱਕ ਤੁਸੀਂ ਇਹ ਪ੍ਰੋਗਰਾਮ ਸੁਣ ਰਹੇ ਹੋ, ਹੋ ਸਕਦਾ ਉਦੋਂ ਤੱਕ ਉਦੋਂ ਤੱਕ ਬੀਬੀ ਆਤਿਸ਼ੀ ਨੇ ਸਹੁੰ ਚੱਕ ਲਈ ਹੋਵੇ ਜਾਂ ਸਹੁੰ ਚੱਕਣ ਵਾਲੇ ਹੋਣ।
Dalla ਜੀ, ਰਵਨੀਤ ਬਿੱਟੂ ਅਤੇ ਰਾਹੁਲ ਗਾਂਧੀ, ਇਹਨਾਂ ਦੋਵਾਂ ਤੇ ਹੀ ਸਿਆਸਤ ਬਹੁਤ ਹੀ ਜ਼ਿਆਦਾ ਭਖੀ ਹੋਈ ਹੈ। ਵੱਖ-ਵੱਖ ਤਰ੍ਹਾਂ ਦੇ ਬਿਆਨ ਵੀ ਲਗਾਤਾਰ ਆ ਰਹੇ ਨੇ, ਬੜੇ ਹੀ ਕੌੜੇ-ਕੌੜੇ ਬਿਆਨ ਆ ਰਹੇ ਨੇ ਜੋ ਕਿ ਮੀਡੀਆ ਦੇ ਵਿੱਚ ਅਸੀਂ ਸਾਰੇ ਸੁਣ ਅਤੇ ਵੇਖ ਪਾ ਰਹੇ ਹਾਂ। ਸੋ ਜ਼ਰੂਰ ਇਸ ਉੱਪਰ ਅਪਡੇਟ ਸਾਂਝੇ ਕਰਿਓ, ਇਹਨਾਂ ਬਿਆਨਾਂ ਦੇ ਉੱਪਰ ਗੱਲ ਸਾਂਝੀ ਕਰਿਓ, ਕੀ ਅਪਡੇਟ ਹੈ ਇਸ ਪੂਰੇ ਮਾਮਲੇ ਤੇ?
ਦੇਖੋ ਹਰਜੋਤ ਜੀ, ਰਾਹੁਲ ਗਾਂਧੀ ਔਰ ਰਵਨੀਤ ਬਿੱਟੂ ਇਹ ਕਿਸੇ ਸਮੇਂ ਇੱਕੋ ਪਾਰਟੀ ਦੇ ਲੀਡਰ ਰਹੇ ਨੇ। ਰਾਹੁਲ ਗਾਂਧੀ ਜਦੋਂ ਲੋਕ ਸਭਾ ਦੇ ਵਿੱਚ ਸਧਾਰਨ ਮੈਂਬਰ ਸੀ ਤੇ ਰਵਨੀਤ ਬਿੱਟੂ ਨੂੰ ਡਿਪਟੀ ਲੀਡਰ ਆਫ ਓਪੋਜੀਸ਼ਨ ਬਣਾ ਦਿੱਤਾ ਗਿਆ ਸੀ। ਇੱਕ ਵੇਲਾ ਉਹ ਵੀ ਆਇਆ ਸੀ, ਪਰ ਉਸ ਤੋਂ ਬਾਅਦ ਰਾਹੁਲ ਗਾਂਧੀ ਔਰ ਰਵਨੀਤ ਬਿੱਟੂ ਅਗਲੀ ਚੋਣ ਮੁੜ ਕੇ ਨਹੀਂ ਲੜੇ, ਇੱਕ ਦੂਜੇ ਦੇ ਵਿਰੋਧੀ ਬਣ ਗਏ, bjp 'ਚ ਚਲੇ ਗਏ ਰਵਨੀਤ ਬਿੱਟੂ। ਹੁਣ ਰਾਹੁਲ ਗਾਂਧੀ ਨੇ ਜਦੋਂ ਸਿੱਖ ਭਾਈਚਾਰੇ ਬਾਰੇ ਇਹ ਬਿਆਨ ਦਿੱਤਾ ਅਮਰੀਕਾ ਜਾ ਕੇ ਕਿ ਸਿੱਖ ਭਾਈਚਾਰੇ ਨੂੰ ਬਹੁਤ ਸਾਰੇ ਕੰਮਾਂ ਦੀ ਆਜ਼ਾਦੀ ਨਹੀਂ ਹੈ, ਧਾਰਮਿਕ ਆਜ਼ਾਦੀ ਨਹੀਂ ਹੈ, ਤੇ ਰਵਨੀਤ ਬਿੱਟੂ ਨੇ ਵਿਰੋਧ ਕੀਤਾ, ਰਾਹੁਲ ਗਾਂਧੀ ਦੀ ਤੁਲਨਾ ਦੇਸ਼ ਦੇ ਦੁਸ਼ਮਣ ਨੰਬਰ ਇੱਕ ਦੇ ਰੂਪ ਦੇ ਵਿੱਚ ਕੀਤੀ। ਉਸ ਤੋਂ ਬਾਅਦ ਸਿਆਸਤ ਭਖੀ ਹੈ। ਹੁਣ ਕੱਲ੍ਹ ਚੰਡੀਗੜ੍ਹ 'ਚ ਚੰਡੀਗੜ੍ਹ 'ਚ bjp ਦੇ ਕਾਰਜਕਰਤਾਵਾਂ ਨੇ ਰਾਹੁਲ ਗਾਂਧੀ ਦਾ ਪੁਤਲਾ ਫੂਕਤਾ। ਰਾਹੁਲ ਗਾਂਧੀ ਬਾਰੇ ਉਹਨਾਂ ਨੇ ਵੀ ਕਈ ਤਿੱਖੀਆਂ ਟਿੱਪਣੀਆਂ ਕੀਤੀਆਂ। ਉਧਰ ਦਿੱਲੀ 'ਚ ਯੂਥ congress ਦੇ ਵਰਕਰਾਂ ਵੱਲੋਂ ਰਵਨੀਤ ਬਿੱਟੂ ਦਾ ਵਿਰੋਧ ਕੀਤਾ ਗਿਆ। ਰਵਨੀਤ ਬਿੱਟੂ ਦੀ ਸਰਕਾਰੀ ਕੋਠੀ ਵੱਲ ਜਾਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਸੋ ਜਿਹੜਾ ਰਾਹੁਲ ਗਾਂਧੀ ਦੇ ਬਿਆਨਾਂ ਤੋਂ ਬਾਅਦ ਮਸਲਾ ਗਰਮਾਇਆ, ਉਹ ਹਲੇ ਤੱਕ ਵੀ ਸ਼ਾਂਤ ਨਹੀਂ ਹੋਇਆ। ਤੇਲੰਗਾਨਾ ਤੋਂ ਇੱਕ congress ਦੇ ਐਮਐਲਏ ਨੇ, ਉਹਨਾਂ ਨੇ ਵੀ ਬੜਾ ਪੁੱਠਾ ਜਿਹਾ ਬਿਆਨ ਦਿੱਤਾ ਰਵਨੀਤ ਬਿੱਟੂ ਬਾਰੇ। ਇਸ ਤੋਂ ਪਹਿਲਾਂ ਵੀ ਕਈ ਲੀਡਰਾਂ ਨੇ, ਤਰਵਿੰਦਰ ਮਰਵਾਹਾ bjp ਦੇ ਲੀਡਰ ਨੇ delhi ਦੇ, ਉਹਨਾਂ ਨੇ ਬੜਾ ਪੁੱਠਾ ਜਿਹਾ ਬਿਆਨ ਦਿੱਤਾ, ਹਾਲਾਂਕਿ ਉਹ ਸਾਬਕਾ ਕਾਂਗਰਸੀ ਹੈ ਤਰਵਿੰਦਰ ਮਰਵਾਹਾ। ਫਿਰ ਰਵਨੀਤ ਬਿੱਟੂ ਦੇ ਖਿਲਾਫ ਵੀ ਸ਼ਿਕਾਇਤਾਂ ਦਿੱਤੀਆਂ ਗਈਆਂ। ਪਰਸੋਂ ਚੌਥ ਕਹਿੰਦੇ ਕਰਨਾਟਕਾ 'ਚ ਸ਼ਿਕਾਇਤ ਦਿੱਤੀ ਗਈ ਔਰ ਇੱਕ ਐਫ ਆਈ ਆਰ ਦਰਜ ਕੀਤੀ ਗਈ ਰਵਨੀਤ ਬਿੱਟੂ ਤੇ। ਹੁਣ ਸਵਾਲ ਇਹ ਵੀ ਦੇਖਣ ਵਾਲੇ ਹੈ ਕਿ ਕਰਨਾਟਕਾ ਦੇ ਵਿੱਚ ਜਿਹੜੀ ਪੁਲਿਸ ਹੈ, ਕੀ ਉਹ ਰਵਨੀਤ ਬਿੱਟੂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕਰੇਗੀ ਜਾਂ ਇਹ ਮਾਮਲਾ ਬਸ ਇੱਕ ਸਿਆਸੀ ਐਫ ਆਈ ਆਰ ਤੱਕ ਰਹੇਗਾ? ਸੋ ਇਸ ਕਰਕੇ ਆਉਂਦੇ ਦਿਨਾਂ 'ਚ ਇਹਨਾਂ ਦੋਵੇਂ ਲੀਡਰਾਂ ਦੇ ਮਸਲਿਆਂ ਤੇ ਸਿਆਸਤ ਖੂਬ ਗਰਮ ਹੋਣੀ ਹੈ। ਜਦੋਂ ਮੱਲਿਕਾਰਜੁਨ ਖੜਗੇ ਪ੍ਰਧਾਨ ਮੰਤਰੀ modi ਨੂੰ ਚਿੱਠੀ ਲਿਖਦੇ ਨੇ, ਰਵਨੀਤ ਬਿੱਟੂ ਦੀ ਸ਼ਿਕਾਇਤ ਕਰਦੇ ਨੇ, ਤਰਵਿੰਦਰ ਮਰਵਾਹਾ ਬਾਰੇ ਸ਼ਿਕਾਇਤ ਕਰਦੇ ਨੇ, ਉਧਰ ਕੱਲ ਜੇਪੀ ਨੱਡਾ ਜਿਹੜੇ bjp ਦੇ punjab ਪ੍ਰਧਾਨ ਨੇ ਕੌਮੀ ਔਰ ਮੰਤਰੀ ਵੀ ਨੇ, ਉਹ ਮੱਲਿਕਾਰਜੁਨ ਖੜਗੇ ਸਾਹਿਬ ਨੂੰ ਚਿੱਠੀ ਲਿਖਦੇ ਨੇ। ਉਹ ਕਹਿੰਦੇ ਰਾਹੁਲ ਗਾਂਧੀ ਦੇ ਜਿਹੜੇ ਬਿਆਨ ਨੇ ਪ੍ਰਧਾਨ ਮੰਤਰੀ ਸਾਹਿਬ ਬਾਰੇ ਬੜੇ ਅਸ਼ੋਭਨੀय ਰਹੇ ਨੇ ਕਈ ਵਾਰੀ। ਇੱਥੋਂ ਤੱਕ ਕਿਹਾ ਜੇਪੀ ਨੱਡਾ ਸਾਹਿਬ ਨੇ ਕਿ ਸੈਂਕੜੇ ਵਾਰ ਪ੍ਰਧਾਨ ਮੰਤਰੀ modi ਸਾਹਿਬ ਨੂੰ ਕਾਂਗਰਸੀ ਲੀਡਰ ਵੱਲੋਂ, ਰਾਹੁਲ ਗਾਂਧੀ ਵੱਲੋਂ ਮਾੜੇ ਸ਼ਬਦਾਂ ਦੀ ਵਰਤੋਂ ਕੀਤੀ ਗਈ ਹੈ। ਸੋ ਇਸ ਕਰਕੇ ਜਿਹੜੀ ਇਹ ਸਿਆਸਤ ਹੈ ਇਸ ਵਕਤ, ਇਹ ਧਰਨੇ ਪ੍ਰਦਰਸ਼ਨਾਂ ਦੀ ਵੀ ਹੈ, ਇਹ ਚਿੱਠੀਆਂ ਲਿਖਣ ਦੀ ਵੀ ਹੈ, ਔਰ ਹੁਣ ਗੱਲ ਹੈ ਜਿਹੜੀ ਉਹ ਕੋਰਟ ਕਚਹਿਰੀਆਂ 'ਚ ਵੀ ਪਹੁੰਚ ਗਈ ਹੈ, ਜਦੋਂ ਇੱਕ ਦੂਜੇ ਦੇ ਖਿਲਾਫ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਨੇ। ਤੇ ਕਰਨਾਟਕਾ ਦੇ ਵਿੱਚ ਜਿੱਥੇ congress ਦੀ ਸਰਕਾਰ ਹੈ, ਉੱਥੇ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ ਰਵਨੀਤ ਬਿੱਟੂ ਦੇ ਖਿਲਾਫ। ਔਰ ਰਵਨੀਤ ਬਿੱਟੂ ਕਹਿ ਰਹੇ ਨੇ ਮੈਂ ਆਪਣੇ ਸਟੈਂਡ ਤੇ ਕਾਇਮ ਹਾਂ, ਰਾਹੁਲ ਗਾਂਧੀ ਨੇ ਜਿਹੜੀ ਗੱਲ ਵੀ ਕੀਤੀ ਹੈ ਅਮਰੀਕਾ ਦੇ ਵਿੱਚ ਉਹ ਸਹੀ ਨਹੀਂ ਕੀਤੀ, ਔਰ ਮੇਰਾ ਸਟੈਂਡ ਹੈ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਉਹੀ ਹੈ ਜੋ ਮੈਂ ਪਹਿਲਾਂ ਕਹਿ ਰਿਹਾ ਸੀ। ਸੋ ਇਹ ਤਲਖੀ ਹੈ ਜਿਹੜੀ ਦੋਵੇਂ ਪਾਰਟੀਆਂ ਦੇ ਵਿੱਚ ਔਰ ਦੋਵੇਂ ਲੀਡਰਾਂ ਦੇ ਵਿੱਚ ਇਹ ਕਾਫੀ ਜ਼ਿਆਦਾ ਵਧੀ ਹੋਈ ਹੈ ਇਸ ਵੇਲੇ।
dalla, ਜੇ ਗੱਲ ਅਰਵਿੰਦ kejariwal ਦੀ ਕਰ ਲਈਏ ਤਾਂ ਅਰਵਿੰਦ kejariwal ਹੁਣ ਚੋਣ ਪ੍ਰਚਾਰ ਦੇ ਵਿੱਚ ਪੂਰੀ ਤਰ੍ਹਾਂ ਨਾਲ ਲੱਗ ਗਏ ਨੇ ਹਰਿਆਣਾ ਦੇ ਵਿੱਚ। ਤੇ ਜ਼ਰੂਰ ਹੁਣ ਅਗਰ ਆਪਾਂ ਹਰਿਆਣਾ ਦੀ ਸਿਆਸਤ ਤੇ ਨਜ਼ਰ ਮਾਰੀਏ, ਤੁਸੀਂ ਆਪਣਾ ਇੱਕ ਐਨਾਲਿਸਿਸ, ਛੋਟਾ ਜਿਹਾ ਰਿਵਿਊ ਜੋ ਹੈ ਹਰਿਆਣਾ ਦੀ ਸਿਆਸਤ ਅਤੇ ਚੋਣ ਪ੍ਰਚਾਰ ਤੇ ਚੋਣਾਂ ਨੂੰ ਲੈ ਕੇ ਹੁਣ ਜੋ ਸਥਿਤੀਆਂ ਬਣੀਆਂ ਹੋਈਆਂ, ਇਸ ਦੇ ਉੱਪਰ ਜ਼ਰੂਰ ਆਪਣਾ ਰਿਵਿਊ, ਆਪਣਾ ਐਨਾਲਿਸਿਸ ਦਰਸ਼ਕਾਂ ਨਾਲ ਸਾਂਝੀ ਕਰਿਓ।
ਪੰਜ ਅਕਤੂਬਰ ਨੂੰ ਵੋਟਾਂ ਨੇ, ਅੱਠ ਨੂੰ ਰਿਜ਼ਲਟ ਆ ਜਾਣਾ ਹੈ। ਪਿਛਲੀਆਂ ਦੋ ਵਾਰੀ ਲਗਾਤਾਰ bjp ਦੀ ਸਰਕਾਰ ਹੈ। ਦੋ ਹਜ਼ਾਰ ਚੌਦਾਂ ਚ bjp ਨੇ ਦੋ ਹਜ਼ਾਰ ਚੌਦਾਂ ਚ bjp ਨੇ ਬਹੁਮਤ ਦੇ ਨਾਲ ਸਰਕਾਰ ਬਣਾ ਲਈ ਸੀ, ਸਪਸ਼ਟ ਬਹੁਮਤ ਦੇ ਨਾਲ। ਔਰ ਹੁਣ ਜਦੋਂ ਗੱਲ ਦੋ ਹਜ਼ਾਰ ਉੱਨੀ ਚ ਵੋਟਾਂ ਪਈਆਂ ਸੀ, ਦੋ ਹਜ਼ਾਰ ਉੱਨੀ ਚ bjp ਦੀਆਂ ਚਾਲੀ ਸੀਟਾਂ ਸੀ, ਬਾਕੀ ਜੇਜੇਪੀ ਨਾਲ ਮਿਲ ਕੇ ਉਹਨਾਂ ਨੇ ਸਰਕਾਰ ਬਣਾ ਲਈ। ਔਰ ਹੁਣ ਸਥਿਤੀ ਇਹ ਹੈ ਕਿ bjp ਔਰ congress ਔਰ aam aadmi ਪਾਰਟੀ ਔਰ ਇੰਡੀਅਨ ਨੈਸ਼ਨਲ ਲੋਕਦਲ ਔਰ ਜੇਜੇਪੀ ਔਰ ਕਈ ਹੋਰ ਸਥਾਨਕ ਪਾਰਟੀਆਂ ਨੇ, ਇਹਨਾਂ 'ਚ ਸਖਤ ਮੁਕਾਬਲਾ ਹੈ।
ਕੋਈ ਵੀ ਪਾਰਟੀ ਕੋਈ ਵੀ ਪਾਰਟੀ ਇਹ ਮੰਨਣ ਨੂੰ ਤਿਆਰ ਨਹੀਂ ਕਿ ਉਹਨਾਂ ਦੀ ਸਰਕਾਰ ਨਹੀਂ ਬਣ ਰਹੀ। ਹਰ ਪਾਰਟੀ ਕਹਿੰਦੀ ਹੈ ਜਾਂ ਤਾਂ ਸਾਡੀ ਸਰਕਾਰ ਬਣੇਗੀ ਜਾਂ ਸਾਡੇ ਬਿਨਾਂ ਸਰਕਾਰ ਨਹੀਂ ਬਣੇਗੀ, ਕਿਉਂਕਿ ਵੋਟਾਂ ਦੀ ਵੰਡ ਹਰਿਆਣੇ ਦੇ ਵਿੱਚ ਬਹੁਤ ਵੱਡਾ ਫੈਕਟਰ ਰਹੇਗਾ। ਪਾਰਲੀਮੈਂਟ ਚੌਵੀ ਦੀਆਂ ਜਿਹੜੀਆਂ ਹੋਈਆਂ, ਪੰਜ bjp ਜਿੱਤੀ, ਪੰਜ congress. ਜਿਹੜੀਆਂ ਵੋਟਾਂ ਪੈਣੀਆਂ ਨੇ, ਅਗਰ ਕਿਸੇ ਵੀ ਪਾਰਟੀ ਨੂੰ ਸਪਸ਼ਟ ਬਹੁਮਤ ਨਹੀਂ ਮਿਲਦਾ, ਭਾਵ ਕਿਸੇ ਇਕੱਲੀ ਪਾਰਟੀ ਨੂੰ ਅਗਰ ਛਿਆਲੀ, ਸੰਤਾਲੀ, ਛੱਤੀ, ਸੈਂਤੀ ਸੀਟਾਂ ਨਹੀਂ ਮਿਲਦੀਆਂ, ਸਪਸ਼ਟ ਬਹੁਮਤ ਕਿਸੇ ਨੂੰ ਅਗਰ ਨਹੀਂ ਮਿਲਦਾ, ਤਾਂ ਫਿਰ ਹਰਿਆਣੇ ਦੇ ਵਿੱਚ ਜਿਹੜੀ ਸਥਿਤੀ ਹੈ ਉਹ ਬਹੁਤ ਜ਼ਿਆਦਾ ਔਖੀ ਹੋ ਜਾਣੀ ਹੈ। ਇਸ ਕਰਕੇ ਸਪਸ਼ਟ ਬਹੁਮਤ ਹੈ ਜਿਹੜਾ ਉਹ ਹਰ ਪਾਰਟੀ ਨੂੰ ਚਾਹੀਦਾ ਹੈ ਔਰ ਦੇਖਣ ਵਾਲੀ ਗੱਲ ਰਹੇਗੀ ਕਿ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਇਸ ਵਕਤ ਹਰਿਆਣੇ ਦੇ ਵਿੱਚ ਹਾਸਲ ਕਰਦੀ ਹੈ। ਔਰ ਜਿਹੜੀ ਗੱਲ ਰਹੀ ਅਰਵਿੰਦ kejariwal ਦੀ, ਅਰਵਿੰਦ kejariwal ਮੈਦਾਨ 'ਚ ਆ ਗਏ ਨੇ। ਕੱਲ੍ਹ ਜਗਾਧਰੀ 'ਚ ਉਹਨਾਂ ਨੇ ਰੋਡ ਸ਼ੋਅ ਕੀਤਾ ਆਪਣੇ ਉਮੀਦਵਾਰ ਦੇ ਹੱਕ 'ਚ ਔਰ ਬਹੁਤ ਵੱਡਾ ਇਕੱਠ ਉਸ ਰੋਡ ਸ਼ੋਅ ਦੇ ਵਿੱਚ ਵੀ ਸੀ। ਉਂਝ ਤਾਂ ਹਰ ਪਾਰਟੀ ਦੇ ਰੋਡ ਸ਼ੋਅ 'ਚ ਵੱਡਾ ਇਕੱਠ ਹੈ, ਭਾਵੇਂ bjp ਦੇ ਲੀਡਰ ਹੋਣ, ਭਾਵੇਂ congress ਦੇ, ਭਾਵੇਂ ਇੰਡੀਅਨ ਨੈਸ਼ਨਲ ਲੋਕ ਦਲ ਜਾਂ ਜੇਜੇਪੀ ਜਾਂ ਹੋਰ ਲੋਕ। ਇੱਥੋਂ ਤੱਕ ਕਿ ਕਈ ਆਜ਼ਾਦ ਨੇ, ਉਹਨਾਂ ਦੇ ਰੋਡ ਸ਼ੋਅ ਵੀ ਜਿਹੜੇ ਨੇ ਉਹ ਪ੍ਰਭਾਰੀ ਬਣ ਜਾਂਦੇ ਨੇ ਜਦੋਂ ਵਿਧਾਨ ਸਭਾ ਦੀਆਂ ਵੋਟਾਂ ਪੈਂਦੀਆਂ ਨੇ। ਅਰਵਿੰਦ kejariwal ਨੇ ਮੁੱਖ ਰੂਪ 'ਚ ਨਿਸ਼ਾਨਾ bjp ਤੇ ਰੱਖਿਆ ਕਿ bjp ਨੂੰ ਅਸੀਂ ਹਰਾਉਣਾ ਹੈ ਕਿਉਂਕਿ ਮੁਫਤ ਬਿਜਲੀ ਔਰ ਐਜੂਕੇਸ਼ਨ। ਔਰ ਤੀਸਰੀ ਗੱਲ ਉਹਨਾਂ ਨੇ ਕਹੀ ਕਿ delhi 'ਚ ਵੀ ਸਾਡੀ ਸਰਕਾਰ ਹੈ ਔਰ punjab 'ਚ ਵੀ ਸਾਡੀ ਸਰਕਾਰ ਹੈ, ਅਗਰ ਹਰਿਆਣੇ 'ਚ ਵੀ ਆਪ ਦੀ ਸਰਕਾਰ ਬਣਦੀ ਹੈ ਤੇ ਮੁਫਤ ਬਿਜਲੀ ਦੇ ਨਾਲ ਨਾਲ ਹਰਿਆਣੇ ਦੇ ਲੋਕਾਂ ਨੂੰ ਚੰਗੀਆਂ ਸਿਹਤ ਸਹੂਲਤਾਂ ਔਰ ਚੰਗੀਆਂ ਸਿੱਖਿਆ ਸਹੂਲਤਾਂ ਮਿਲਣਗੀਆਂ। ਇਹ ਦੋਵੇਂ ਵੱਡੇ ਫੈਕਟਰ punjab 'ਚ ਕੰਮ ਕੀਤੇ ਨੇ, ਐਜੂਕੇਸ਼ਨ ਔਰ ਮੁਫਤ ਬਿਜਲੀ। ਇਹ ਦੋਵੇਂ punjab 'ਚ ਮਿਲ ਵੀ ਰਹੇ ਨੇ, delhi 'ਚ ਵੀ ਮਿਲ ਰਹੇ ਨੇ। ਹੁਣ ਹਰਿਆਣੇ ਦੇ ਲੋਕ ਕੀ ਮੁਫਤ ਬਿਜਲੀ ਔਰ ਸਕੂਲੀ ਸਿੱਖਿਆ ਦੇ ਪੱਧਰ ਨੂੰ ਚੰਗਾ ਬਣਾਉਣ ਦੇ ਜਿਹੜੇ ਦਾਅਵੇ ਨੇ, ਗਰੰਟੀਆਂ ਨੇ, ਉਹਨਾਂ ਨੂੰ ਕਿੰਨਾ ਕੁ ਪ੍ਰਵਾਨ ਕਰਦੇ ਨੇ, ਇਹਦੇ ਤੇ ਨਜ਼ਰ ਬਣਾ ਕੇ ਰੱਖਣੀ ਹੈ, ਕਿਉਂਕਿ ਜਿਹੜਾ congress ਨੇ ਮੈਨੀਫੈਸਟੋ ਜਾਂ bjp ਦਾ ਸੰਕਲਪ ਪੱਤਰ ਹੈ, ਉਹਨਾਂ ਦੇ ਵਿੱਚ ਵੀ ਹਰਿਆਣੇ ਦੇ ਲਈ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ। ਪਰ kejariwal ਕਿਉਂਕਿ ਹਰਿਆਣੇ ਦੇ ਨੇ, ਹੁਣ ਉਹ ਕੱਲ੍ਹ ਤੋਂ ਮੈਦਾਨ 'ਚ ਉਤਰ ਆਏ ਨੇ। kejariwal ਲਗਾਤਾਰ ਰੋਡ ਸ਼ੋਅ ਕਰਨਗੇ, ਲਗਾਤਾਰ kejariwal ਰੈਲੀਆਂ ਕਰਨਗੇ। ਇਹਦਾ ਕਿੰਨਾ ਕੁ ਅਸਰ ਪੈਂਦਾ ਹਰਿਆਣੇ ਦੀਆਂ ਚੋਣਾਂ ਤੇ, ਇਹ ਦੇਖਣ ਵਾਲੀ ਗੱਲ ਰਹੇਗੀ, ਕਿਉਂਕਿ ਪਿਛਲੀ ਵਾਰੀ aam aadmi ਪਾਰਟੀ ਕੁਝ ਬਹੁਤਾ ਨਹੀਂ ਕਰ ਸਕੀ ਸੀ। ਕੁਝ ਸੀਟਾਂ ਤੇ aam aadmi ਪਾਰਟੀ ਤਿਕੋਣੇ ਮੁਕਾਬਲੇ 'ਚ ਆਈ, ਪਰ ਕਿਤੇ ਵੀ ਉਹ ਜਿੱਤ ਨਹੀਂ ਸੀ ਸਕੀ। ਕੀ ਇਸ ਵਾਰ aam aadmi ਪਾਰਟੀ ਦਾ ਖਾਤਾ ਖੁੱਲ੍ਹੇਗਾ? ਭਗਵੰਤ ਮਾਨ ਨੂੰ ਉਮੀਦ ਹੈ ਕਿ punjab ਦੇ ਨਾਲ ਲੱਗਦੇ ਇਲਾਕਿਆਂ 'ਚ ਆਪ ਦਾ ਖਾਤਾ ਖੁੱਲ੍ਹੇਗਾ। ਅਰਵਿੰਦ kejariwal ਨੂੰ ਉਮੀਦ ਹੈ ਕਿ delhi ਦੇ ਨਾਲ ਲੱਗਦੇ ਵਿਧਾਨ ਸਭਾ ਹਲਕਿਆਂ 'ਚ ਖਾਤਾ ਖੁੱਲ੍ਹੇਗਾ। ਔਰ aam aadmi ਪਾਰਟੀ ਨੇ ਸਾਰੀਆਂ ਨੱਬੇ ਦੀਆਂ ਨੱਬੇ ਸੀਟਾਂ ਤੇ aam aadmi ਪਾਰਟੀ ਨੇ ਪੂਰਾ ਆਪਣੇ ਉਮੀਦਵਾਰ ਉਤਾਰੇ ਹੈ। congress ਨੇ ਉਣਾਨਵੇਂ ਉਮੀਦਵਾਰ ਉਤਾਰੇ ਨੇ ਆਪਣੇ, ਔਰ ਇੱਕ ਜਿਹੜੇ ਨੇ ਸੀ ਪੀ I am ਦੇ ਨਾਲ ਉਹਨਾਂ ਨੇ ਸਮਝੌਤਾ ਕਰਕੇ ਉਮੀਦਵਾਰ ਉਤਾਰਿਆ। ਸੋ bjp ਨੇ ਵੀ ਨੱਬੇ ਸੀਟਾਂ ਤੇ ਆਪਣੇ ਉਮੀਦਵਾਰ ਉਤਾਰੇ ਨੇ। ਸੋ ਬਹੁਤ ਦਿਲਚਸਪ ਰਹੇਗਾ ਇਸ ਵਾਰ ਹਰਿਆਣੇ ਦਾ ਵਿਧਾਨ ਸਭਾ ਦਾ ਦੰਗਲ।
ਕਿਹੜੀ ਪਾਰਟੀ ਕਿੰਨੀਆਂ ਸੀਟਾਂ ਜਿੱਤਦੀ ਹੈ? ਨੱਬੇ ਦੇ ਵਿੱਚੋਂ ਪੰਤਾਲੀ ਛਿਆਲੀ ਸੀਟਾਂ ਦੇ ਨਾਲ ਸਰਕਾਰ ਬਣਨੀ ਹੈ। ਕਿਹੜੀ ਪਾਰਟੀ ਕਿੰਨੀਆਂ ਸੀਟਾਂ ਜਿੱਤਦੀ ਹੈ, ਇਹਦੇ ਤੇ ਨਿਰਭਰ ਕਰੇਗਾ ਕਿ ਕਿਸ ਦੀ ਸਰਕਾਰ ਬਣਦੀ ਹੈ। ਔਰ ਅਗਰ ਅਰਵਿੰਦ kejariwal aam aadmi ਪਾਰਟੀ ਨੂੰ ਦਸ ਕੁ ਸੀਟਾਂ ਵੀ ਦਿਵਾਉਣ 'ਚ ਕਾਮਯਾਬ ਹੋ ਗਏ, ਫਿਰ ਇਹ ਮੰਨਿਆ ਜਾ ਸਕਦਾ ਹੈ ਕਿ aam aadmi ਪਾਰਟੀ ਦੇ ਦਖਲ ਬਿਨਾਂ ਹਰਿਆਣੇ 'ਚ ਸਰਕਾਰ ਨਹੀਂ ਬਣਨੀ। ਜਿਹੜੀ ਵੀ ਪਾਰਟੀ ਦਸ ਸੀਟਾਂ ਲੈ ਗਈ, ਭਾਵੇਂ ਉਹ ਕੋਈ ਵੀ ਪਾਰਟੀ ਹੋਵੇ, ਉਹਦੀ ਮਰਜ਼ੀ ਬਿਨਾਂ ਗੱਠਜੋੜ ਦੀ ਸਰਕਾਰ ਹਰਿਆਣੇ 'ਚ ਬਣਨੀ ਔਖੀ ਹੋਏਗੀ। ਹਾਂ, ਅਗਰ ਕੋਈ ਦੂਜੀ ਪਾਰਟੀ ਸਪਸ਼ਟ ਬਹੁਮਤ ਲੈ ਜਾਂਦੀ ਹੈ, ਫਿਰ ਤਾਂ ਉਹ ਆਪਣੇ ਦਮ ਤੇ ਆਪਣੀ ਸਰਕਾਰ ਬਣਾ ਲੈਣਗੇ। ਪਰ ਹਰਿਆਣੇ 'ਚ ਇਸ ਵਕਤ ਟੱਕਰ ਹੈ ਜਿਹੜੀ ਬਹੁਤ ਫਸਵੀਂ ਹੈ। ਭਾਵੇਂ ਦਸ ਸਾਲ ਦੀ bjp ਦੀ ਐਂਟੀ ਇਨਕੰਬੈਂਸੀ ਹੈ ਜਿਹੜੀ, ਉਹਦੇ ਕਰਕੇ ਲੋਕ ਇਹ ਮੰਨਦੇ ਨੇ ਕਿ bjp ਦੇ ਲਈ ਬੜਾ ਔਖਾ ਹੈ, ਪਰ ਜਿਹੜੀ ਸਿਆਸਤ ਹੈ, ਸਿਆਸਤ 'ਚ ਅਗਰ ਦੂਜੇ ਪਾਸੇ ਵੋਟਾਂ ਵੰਡੀਆਂ ਜਾਣ ਵਿਰੋਧੀਆਂ ਦੀਆਂ, ਤਾਂ ਫਿਰ ਸੱਤਾ ਜਿਹੜੀ ਹੈ ਉਹ ਆਸਵੰਦ ਰਹਿੰਦੀ ਹੈ। ਸੋ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਹਰਿਆਣੇ 'ਚ ਵੋਟਾਂ ਦੀ ਵੰਡ ਹੁੰਦੀ ਹੈ, ਕੀ ਸਾਰੀਆਂ ਪਾਰਟੀਆਂ 'ਚ ਫਸਵੀਂ ਟੱਕਰ ਹੁੰਦੀ ਹੈ ਜਾਂ ਲੋਕ ਇੱਕ ਪਾਸੜ ਵੋਟਾਂ ਪਾਉਂਦੇ ਨੇ, ਇਹਦੇ ਉੱਪਰ ਨਿਰਭਰ ਕਰੇਗਾ ਕਿ ਹਰਿਆਣੇ 'ਚ ਕੀ ਬਣੂਗਾ। ਔਰ ਅਗਰ ਅਰਵਿੰਦ kejariwal aam aadmi ਪਾਰਟੀ ਨੂੰ ਹਰਿਆਣੇ 'ਚ ਖੜ੍ਹਾ ਕਰ ਗਏ, ਤੇ ਫਿਰ ਅਰਵਿੰਦ kejariwal ਉੱਤਰ ਭਾਰਤ ਦੀ ਸਿਆਸਤ ਦੇ ਵਿੱਚ ਇੱਕ ਮਜ਼ਬੂਤ ਚਿਹਰੇ ਦੇ ਤੌਰ ਤੇ ਉੱਭਰਨਗੇ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਤੁਹਾਡਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ ਤੇ ਆਪਣੇ ਸੁਝਾਅ ਵੀ ਸਾਡੇ ਨਾਲ ਸਾਂਝੇ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਹਰਜੋਤ ਜੀ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਨੇ, ਅਸੀਂ ਉਹਨਾਂ ਦਾ ਪੱਖ ਵੀ ਅਗਲੇ ਪ੍ਰੋਗਰਾਮ ਦੇ ਵਿੱਚ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।